ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਇਨਸਾਫ ਪਸੰਦ ਲੋਕੋ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਧੱਕੇਸ਼ਾਹੀ, ਝੂਠੇ ਪਰਚੇ, ਆਵਾਜ਼ਾਂ ਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ, ਜਿਹੜਾ ਵੀ ਬੰਦਾ ਕੋਈ ਸਰਕਾਰ ਦੀਆਂ ਮਾੜੀਆਂ ਨੀਤੀਆਂ, ਧੱਕੇਸ਼ਾਹੀ ਦੇ ਖਿਲਾਫ ਬੋਲਦਾ ਹੈ, ਜੱਗ ਜ਼ਾਹਰ ਕਰਦਾ ਹੈ, ਉਸੇ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਮੇਰੇ ਨਾਲ ਵੀ ਹੋਈ, ਪਰਚੇ ਵੀ ਦਿੱਤੇ, ਐਨਡੀਪੀਐਸ ਦੇ ਪਰਚੇ ਦਿੱਤੇ ਤਰਨ ਤਾਰਨ, ਪਰ ਲੋਕਾਂ ਦਾ ਸਹਿਯੋਗ ਰਿਹਾ, ਸਰਕਾਰ ਨੂੰ ਪਿੱਛੇ ਹਟਣਾ ਪਿਆ। ਝੂਠੇ ਮੁਕੱਦਮੇ ਹੋਰ ਵੀ ਆਪਾਂ ਦੇਖੇ, ਬਹੁਤ ਬੰਦੇ ਜੇਲ੍ਹਾਂ 'ਚ ਵੀ ਚੱਕ ਕੇ ਸਿੱਟੇ। ਹੁਣ ਇੱਕ ਹੋਰ ਸਾਡਾ ਸਾਥੀ ਹੈ ਮਹਿੰਦਰਪਾਲ ਸਿੰਘ ਲੂੰਬਾ, ਜਾਣਦੇ ਆ ਬਹੁਤ ਸੱਜਣ ਪੰਜਾਬ ਦੇ ਵਿੱਚ ਉਹਨਾਂ ਨੂੰ ਕਿ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਨੇ। ਮੋਗੇ ਦੇ ਵਿੱਚ ਏਸੀਆਂ ਵਾਲੀ ਬੀਬੀ ਐਮਐਲਏ, ਜਦੋਂ ਹਸਪਤਾਲ 'ਚ ਏਸੀ ਗਾਇਬ ਕਰਤੇ ਜਿਹੜੀ ਬੀਬੀ ਨੇ, ਉਹਦੇ ਬਾਰੇ ਵੀ ਆਵਾਜ਼ ਬੁਲੰਦ ਕੀਤੀ। ਹੋਰ ਬਹੁਤ ਮੁੱਦਿਆਂ ਦੇ ਉੱਤੇ ਮਹਿੰਦਰਪਾਲ ਸਿੰਘ ਲੂੰਬਾ ਲਗਾਤਾਰ ਆਵਾਜ਼ ਚੱਕਦੇ ਆ ਰਹੇ ਆ। ਉਸ ਇਨਸਾਨ ਦੇ ਉੱਤੇ ਇੱਕ ਮੁਕੱਦਮਾ ਦਰਜ ਕੀਤਾ posco ਐਕਟ ਲਾ ਕੇ ਤੇ ਐਨਡੀਪੀਐਸ ਦਾ ਐਕਟ ਲਾ ਕੇ। ਉਸ ਬੰਦੇ ਨੇ ਸਿਰਫ ਤੇ ਸਿਰਫ ਇੱਕ ਬੱਚੀ ਜਿਹੜੀ ਨਸ਼ਾ ਕਰਦੀ ਸੀ, ਛੋਟੀ ਬੱਚੀ ਚੌਦਾਂ ਪੰਦਰਾਂ ਸਾਲ ਦੀ, ਉਹਦੇ ਚਿਹਰੇ ਦੇ ਢੱਕ ਕੇ ਉਹਨੇ ਇੱਕ ਵੀਡੀਓ ਦਿਖਾਈ ਲੋਕਾਂ ਨੂੰ ਵੀ ਦੇਖੋ ਆਹ ਹਾਲਾਤ ਨੇ ਪੰਜਾਬ ਦੇ। ਬਣਦਾ ਸੀ ਤਾਂ ਕੋਈ ਮੰਨ ਲਓ ਕੋਈ ਉਹੋ ਜਿਹਾ ਮੁਕੱਦਮਾ ਹੋ ਸਕਦਾ ਸੀ, ਪਰ posco ਐਕਟ ਲੱਗਣਾ, ਨਸ਼ੇ ਦਾ ਧਾਰਾ ਲਾ ਕੇ ਉਹ ਤੇ ਪਰਚਾ ਦਰਜ ਕਰਕੇ ਉਹਨੂੰ ਫੜਨ ਨੂੰ ਫਿਰਦੇ ਆ, ਉਹਦੀ ਛਾਪਾਮਾਰੀ ਹੋ ਰਹੀ ਹੈ। ਸੋ ਭਰਾਵੋ, ਪੰਜਾਬ ਦੇ ਲੋਕੋ, ਜੇ ਐਂ ਇਹ ਸਾਰੇ ਬੰਦਿਆਂ ਨੂੰ ਕੱਲੇ ਕੱਲੇ ਕਰਕੇ ਦਬਦੇ ਰਹੇ ਉਹਨਾਂ ਦੀ ਆਵਾਜ਼ ਨੂੰ, ਤਾਂ ਕੋਈ ਬੰਦਾ ਇਹਨਾਂ ਨੇ ਇੱਥੇ ਬੋਲਣ ਵਾਲਾ ਛੱਡਣਾ ਨਹੀਂ। ਜਾਂ ਮਰਵਾਉਣਗੇ ਤੇ ਜਾਂ ਉਹਨੂੰ ਚੱਕ ਕੇ ਮੁਕੱਦਮਾ ਦੇ ਕੇ ਜੇਲ੍ਹ ਸਿੱਟਣਗੇ। ਸੋ ਇਸੇ ਸਬੰਧ 'ਚ ਸਤਾਰਾਂ ਤਰੀਕ ਨੂੰ ਸਮਾਂ ਦਸ ਵਜੇ ਦਾਣਾ ਮੰਡੀ ਮੋਗਾ ਐਸਐਸਪੀ ਦਫ਼ਤਰ ਦੇ ਨੇੜੇ ਵੱਡਾ ਇਕੱਠ ਰੱਖਿਆ ਗਿਆ, ਤਾਂ ਕਿ ਦੱਸਿਆ ਜਾਵੇ ਸਰਕਾਰ ਨੂੰ ਵੀ ਜਿਹੜੇ ਲੋਕਾਂ ਲਈ ਬੋਲਣ ਵਾਲੇ ਬੰਦੇ ਨੇ ਉਹ ਇਕੱਲੇ ਨਹੀਂ ਹੈਗੇ, ਲੋਕ ਪੰਜਾਬ ਉਹਨਾਂ ਦੇ ਨਾਲ ਆ। ਸੋ ਸਮੁੱਚੇ ਪੰਜਾਬੀਆਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਹੁੰਚਿਓ ਸਤਾਰਾਂ ਤਰੀਕ ਦਾਣਾ ਮੰਡੀ ਐਸਐਸਪੀ ਦਫ਼ਤਰ ਦੇ ਨੇੜੇ, ਸਮਾਂ ਸਾਢੇ ਦਸ ਵਜੇ ਦਾ।
ਔਰ ਲੱਖੇ, ਕੱਲੀ ਆਹੀ ਗੱਲ ਨਹੀਂ, ਸਭ ਤੋਂ ਦੁੱਖ ਦੀ ਗੱਲ ਹੈ ਕਿ ਸਾਡੇ ਨਾਲ ਜੁੜੇ ਹੋਏ ਨੇ, ਨਾਭਾ ਕੋਲੇ ਇੱਕ ਪਿੰਡ ਹੈ ਚਹਿਲ, ਜਿੱਥੇ ਪ੍ਰਵਾਸੀਆਂ ਵਾਲਾ ਮਸਲਾ ਉੱਠਿਆ ਸੀ, ਲੋਕਲ ਇੰਪਲੋਇਮੈਂਟ ਦਾ ਮਸਲਾ ਉੱਠਿਆ ਸੀ। ਪੂਰਾ ਸ਼ਾਸਨ ਉਹ ਫੈਕਟਰੀਆਂ ਵਾਲਿਆਂ ਦਾ ਸਾਥ ਦੇ ਰਿਹਾ ਜਾਂ ਬਾਹਰਲਿਆਂ ਦਾ, ਔਰ ਖੁਦ ਆਪਦੇ ਪੰਜਾਬ ਦੇ ਰਹਿਣ ਵਾਲਿਆਂ ਨੂੰ ਸਫਰ ਕਰਾ ਰਿਹਾ। ਉਹਨਾਂ ਬੰਦਿਆਂ ਦੇ ਸਾਹਮਣੇ ਕੱਲ ਆ ਦੋ ਦਿਨ ਪਹਿਲਾਂ ਸਾਡੀ ਰੈਲੀ ਦੇ ਵਿੱਚ ਉਹ ਪਿੰਡ ਵਾਲੇ ਬੰਦੇ ਪਹੁੰਚ ਜਾਣ, ਸੱਤ ਪੁਲਿਸ ਦੀਆਂ ਗੱਡੀਆਂ ਘੁੰਮ ਰਹੀਆਂ ਸੀ। ਔਰ ਸਾਡੇ ਨਾਲ ਇੱਕ ਮੁੰਡਾ ਜੁੜਿਆ ਹੋਇਆ ਹੈ, ਗੁਰਪ੍ਰੀਤ, ਦਲਿਤ ਫੈਮਿਲੀ ਦਾ ਮੁੰਡਾ ਹੈ, ਉਹਨੂੰ ਫੜਨ ਨੂੰ ਫਿਰ ਰਹੇ ਨੇ। ਉਹਦਾ ਗੁਨਾਹ ਕੀ ਹੈ? ਉਹ ਸਾਡੇ ਨਾਲ ਸੰਪਰਕ 'ਚ ਕਿਉਂ ਆਇਆ ਤੇ ਅਸੀਂ ਉੱਥੇ ਗਏ ਕਿਉਂ? ਓਏ ਸਾਨੂੰ ਜਾਣ ਦੀ ਲੋੜ ਹੀ ਨਾ ਪਵੇ ਜੇ ਤੁਸੀਂ ਕੁਝ ਕਰ ਲਓ ਤਾਂ।
ਉਹਨਾਂ ਨੇ ਡੀਸੀ ਨੂੰ ਐਪਲੀਕੇਸ਼ਨ ਦਿੱਤੀ ਹੋਈ ਹੈ, ਐਸਐਸਪੀ ਨੂੰ ਦਿੱਤੀ ਹੋਈ ਹੈ ਕਿ ਜੋ ਬਾਹਰ ਵਾਲਿਆਂ ਨੇ ਉੱਥੋਂ ਦੀਆਂ ਕੁੜੀਆਂ ਨਾਲ ਛੇੜਖਾਨੀ ਕੀਤੀ, ਉੱਥੋਂ ਦੇ ਲੋਕਲ ਲੋਕਾਂ ਦਾ ਜੀਣਾ ਦੁੱਭਰ ਕੀਤਾ, ਔਰ ਉਹ ਸਾਰੇ ਦੇ ਸਾਰੇ ਬੰਦੇ ਜਿਹੜੇ ਵੀ ਉੱਥੋਂ ਦੇ ਰਿਪਰੈਜ਼ੈਂਟੇਟਿਵ ਨੇ, ਚਾਹੇ ਉਹ ਐਮਐਲਏ ਹੋਣ ਜਾਂ ਬਾਕੀ ਦੇ ਬੰਦੇ, ਸਭ ਉਹਨਾਂ ਦਾ ਸਾਥ ਦੇ ਰਹੇ ਨੇ। ਗੁਨਾਹ ਕੀ ਹੈ ਯਾਰ? ਜੇ ਤੁਸੀਂ ਪੰਜਾਬ ਦੇ ਐਮਐਲਏ ਹੋ, ਪੰਜਾਬ ਦੇ ਡੀਸੀ ਐਸਐਸਪੀ ਹੋ ਤੇ ਪੰਜਾਬੀਆਂ ਦਾ ਸਾਥ ਨਹੀਂ ਦੇ ਰਹੇ, ਤਾਂ ਇਹ ਪੰਜਾਬ ਹੈ ਜਾਂ ਕੋਈ ਹੋਰ ਸਟੇਟ ਹੈ? ਸੁਧਰ ਜੋ। ਜਿਵੇਂ ਲੱਖੇ ਨੇ ਸਾਰੀ ਜ਼ਿਕਰ ਕਰਤੀ ਲੂੰਬਾ ਸਾਹਿਬ ਬਾਰੇ, ਉਹ ਵੀ ਸਾਡੇ ਨਾਲ ਜੁੜੇ ਹੋਏ ਨੇ ਕਾਲੇ ਪਾਣੀ ਦੀ ਟੀਮ ਤੋਂ ਲੈ ਕੇ ਤੇ ਹੁਣ ਵਹਿਣ ਦੇ ਵਿੱਚ ਵੀ ਉਹਨਾਂ ਨੂੰ ਤੁਸੀਂ ਤੰਗ ਕਰ ਰਹੇ ਹੋ। ਸਾਰੇ ਉੱਥੋਂ ਦੇ ਲੋਕ, ਜਿੰਨਾ ਡਿਜੀਟਲ ਮੀਡੀਆ ਉੱਥੋਂ ਦਾ, ਜਿੰਨੇ ਸਮਾਜ ਸੇਵੀ ਹੋਰ ਨੇ ਉੱਥੇ ਸੰਸਥਾਵਾਂ, ਸਾਰੇ ਮਿਲ ਕੇ ਉੱਥੇ ਕਾਲ ਦੇ ਰਹੇ ਨੇ ਤੇ ਅਸੀਂ ਵੀ ਪਹੁੰਚਾਂਗੇ ਤੇ ਬਾਕੀਆਂ ਨੂੰ ਵੀ ਅਪੀਲ ਆ ਪਹੁੰਚੋ। ਤੇ ਇਹਨਾਂ ਗਵਰਨਮੈਂਟ ਵਾਲਿਆਂ ਨੂੰ ਅਸੀਂ ਤਾੜਨਾ ਕਰਦੇ ਹਾਂ, ਸਮਝੋ ਲੋਕਾਂ ਦੇ ਖਿਲਾਫ ਜਾ ਕੇ ਕੋਈ ਐਡਮਿਨਿਸਟ੍ਰੇਸ਼ਨ ਨਾ ਚੱਲੀ ਆ ਨਾ ਸਰਕਾਰਾਂ ਚੱਲੀਆਂ। ਲੋਕਾਂ ਦੇ ਲਈ ਬਣੇ ਹੋ ਤੁਸੀਂ, ਲੋਕਾਂ ਨੇ ਬਣਾਇਆ ਤੁਹਾਨੂੰ, ਤਾਂ ਲੋਕਾਂ ਲਈ ਕੰਮ ਕਰੋ।
ਹੱਦ ਹੋ ਗਈ ਭਗਵੰਤ ਸਿਆਂ, ਖੁਦ ਕਹਿੰਦਾ ਰਿਹਾ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ, ਸਵਾਲ ਜਵਾਬ ਕਰਨ ਲਾਇਆ। ਅੱਜ ਜੇ ਕੋਈ ਬੰਦਾ ਸਵਾਲ ਕਰਦਾ, ਕੋਈ ਚੰਗੀ ਗੱਲ ਉਭਾਰਦਾ, ਕੋਈ ਸੱਚਾਈ ਲੋਕਾਂ ਸਾਹਮਣੇ ਲਿਆਉਂਦਾ, ਚੱਕ ਕੇ ਪਰਚਾ। ਕੋਈ ਪਰਚਾ ਦੇਖੋ ਐਨਡੀਪੀਐਸ ਦਾ, ਨਸ਼ੇ ਦਾ ਪਰਚਾ, posco ਐਕਟ ਦਾ, ਕਿ ਬੱਚੇ ਨਾਲ ਕੋਈ ਮਤਲਬ ਕਿ ਗੁਨਾਹ ਕਰਨਾ ਕੋਈ ਬੱਚੇ ਨਾਲ, ਤਾਂ ਉਹੋ ਜਿਹੇ ਪਰਚੇ ਦੇ ਵਿੱਚ ਬੰਦਾ ਸ਼ਾਮਲ ਕੀਤਾ ਜਾਂਦਾ ਯਾਰ।
ਮਤਲਬ ਆ। ਔਰ ਇੱਕ ਗੱਲ ਹੋਰ, ਉਹ ਜਿਹੜਾ ਉੱਥੇ ਇੱਕ ਨਸ਼ੇ ਦੀ ਦੁਕਾਨ ਹੈ ਕੋਟ ਈਸੇ ਖਾਂ, ਉਹਦੇ ਉੱਤੇ ਆਲਰੇਡੀ ਪਤਾ ਨਹੀਂ ਕਿੰਨੇ ਕੇਸ ਨੇ ਤੇ ਉਹਨਾਂ ਦਾ ਬੰਦਾ ਮਾਲਕ ਕਿ ਕੌਣ ਆ, ਉਹ ਭਗੌੜਾ ਹੈ। ਤੇ ਇਸ ਦੁਕਾਨ ਨੂੰ ਸ਼ਾਮਲ ਕੀਤਾ ਜਾਵੇ ਜਿੱਥੋਂ ਕੁੜੀ ਨੇ ਦਵਾਈਆਂ ਲਈਆਂ ਸੀ, ਉਹਦੀ ਥਾਂ ਤੇ ਇਹਨਾਂ ਵਿਚਾਰੇ ਸਮਾਜ ਸੇਵੀਆਂ ਨੂੰ ਚੱਕ ਕੇ ਪਾਤਾ।
ਆ ਜਿਹੜੇ ਬੰਦੇ ਨੇ ਗੱਲ ਸਾਹਮਣੇ ਲਿਆਂਦੀ ਉਹਦੇ ਚੱਕ ਕੇ ਪਰਚਾ ਦਿੱਤਾ ਵੀ ਬੋਲੇ ਨਾ ਗਾਹਾਂ ਨੂੰ।
ਉਹ ਨਾਲ ਵੀ ਇਹਨਾਂ ਉਹ ਜਿਹੜਾ ਨਸ਼ੇ ਕਮੇਟੀ ਦਾ ਪ੍ਰਧਾਨ ਆ, ਉਹ ਨਾਲ ਵਾਲਾ ਮੁੰਡਾ ਬੰਮ, ਕੀ ਨਾਂ ਉਹਨਾਂ ਦਾ, ਬੰਮ ਭੰਮ ਭੰਮ ਹਾਂ ਕੋਈ ਨਾਂ ਹੈ, ਉਹ ਵਿਚਾਰੇ ਨੂੰ ਵੀ ਵਿੱਚ ਫਸਾ ਕੇ ਰੱਖਤਾ।
ਭੰਮ ਭੰਮ ਗੁਰਦੀਪ ਭੰਮ ਸ਼ਾਇਦ। ਹਾਂ ਹਾਂ।
ਉਹ ਤੁਸੀਂ ਆਹ ਕੰਮ ਕਰ ਰਹੇ ਹੋ। ਪਤਾ ਵਡੰਬਣਾ ਕੀ ਹੈ? ਅਜੋ ਲੱਖੇ ਨੇ ਕਿਹਾ ਕਿ ਤੁਸੀਂ ਸਵਾਲ ਪੁੱਛਣ ਲਈ ਕਿਹਾ, ਹੁਣ ਜਿਹੜਾ ਬੰਦਾ ਥੋਥੋਂ ਸਵਾਲ ਪੁੱਛਦਾ ਉਹਦੇ ਉਲਟ। ਤੁਹਾਡੀ ਪਾਰਟੀ ਦੀ ਤਾਂ ਵਡੰਬਣਾ ਹੀ ਇਹ ਹੈ। ਕਿਹਦੇ ਉਲਟ ਬਣੇ ਸੀ? ਕਰਪਸ਼ਨ ਦੇ। ਕਿਹਦੇ ਉਲਟ ਬਣੇ ਸੀ? ਹਾਈ ਕਮਾਂਡ ਦੇ। ਤੇ ਤੁਸੀਂ ਦੋਨੇ ਚੀਜ਼ਾਂ ਹੀ ਸ਼ੁਰੂ ਕਰਤੀਆਂ।
ਸੋ ਆ ਜਾਓ ਬਾਈ, ਮਿਲਦੇ ਆਂ ਸਾਢੇ ਦਸ ਵਜੇ ਸਤਾਰਾਂ ਤਰੀਕ ਮੋਗਾ ਦਾਣਾ ਮੰਡੀ।
ਸਤਾਰਾਂ ਤਰੀਕ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।